ਇਹ ਜਿਹੜਾ ਕਾਨੂੰਨ ਹੈਗਾ ਨਾ ਇਸ ਵਿੱਚ,
ਹਾਂ,
ਜਿਹੜਾ ਕਾਨੂੰਨ ਹੁੰਦਾ ਨਾ, ਉਹ ਨੀਅਤ ਤੇ ਡਿਪੈਂਡ ਕਰਦਾ।
ਹੂੰ।
ਤੇ ਜਿਹੜੀ ਨੀਅਤ ਹੈਗੀ ਆ ਨਾ,
ਹੂੰ,
ਉੱਤੇ ਹੀ ਸਾਨੂੰ ਕਨਸੈਂਟਰੇਟ ਕਰਨਾ ਪੈਣਾ ਹੈਗਾ
ਹੂੰ,
ਕਿ ਇਹ ਕਿਸ ਨੀਅਤ ਦੇ ਨਾਲ ਕਾਨੂੰਨ ਲਿਆਂਦੇ ਜਾ ਰਹੇ ਨੇ ਤੇ ਕਿੰਨਾਂ ਨੂੰ ਅਸੀਂ ਫਸਾਉਣਾ ਹੈਗਾ ਵਾ ਤੇ ਕਿੰਨਾ ਤੇ ਅਸੀਂ ਮੁੜ ਕੇ ਆਕਰਮਣ ਕਰਨਾ ਹੈਗਾ ਵਾ।
ਹੂੰ, ਹੂੰ, ਹੂੰ।
ਠੀਕ ਹੈ ਜੀ।
ਹੂੰ।
ਤੇ ਇਹ ਸਾਰਾ ਜਿਹੜਾ ਪ੍ਰੋਗਰਾਮ ਹੈਗਾ ਨਾ ਇਹ ਪੂਰੇ ਕਾਨੂੰਨ ਦਾ,
ਹੂੰ,
ਹੁਣ ਮੈਂ ਵੇਖੋ ਜੀ, ਮੈਂ ਸਿੰਗਾਪੁਰ ਵਿੱਚ ਬੈਠਾ ਹੈਗਾ ਵਾਂ।
ਹੂੰ ਹੂੰ।
ਤੇ ਸਾਡੇ ਜਿਹੜੀ ਸਿੰਗਾਪੁਰ ਗਵਰਨਮੈਂਟ ਹੈਗੀ ਹੈ ਨਾ, ਇਹ ਬੜੀ ਸਿੰਪਲ ਜੀ ਕਾਨੂੰਨ ਨੂੰ ਚੇਂਜ ਕਰ ਦਿੰਦੀ ਹੈਗੀ ਹੈ।
ਹੂੰ।
ਪਰ ਉਹ ਚੇਂਜ ਇਸ ਤਰੀਕੇ ਨਾਲ ਕਰਦੀ ਕਿ ਜਿਹੜੇ ਲੋਕਾਂ ਦੇ ਹਿੱਤ ਵਿੱਚ ਹੋਵੇ।
ਹੂੰ ਹੂੰ।
ਜਿਹੜੇ ਕ- ਕ- ਕਿਸੇ ਕਿਸੇ ਵਾਸਤੇ ਕੋਈ ਚੀਜ਼ ਨਹੀਂ ਚੰਗੀ ਹੈਗੀ ਤੇ ਉਹ ਉਹਦੇ ਵਾਸਤੇ ਚੇਂਜ ਕਰਦੀ ਹੈਗੀ ਆ।
ਹੂੰ। ਓਕੇ।
ਪਰ ਮੈਨੂੰ ਲੱਗ ਰਿਹਾ ਕਿ ਜਿਹੜਾ ਇੱਥੋਂ ਦਾ ਕਾਨੂੰਨ ਜਿਹੜਾ ਚੇਂਜ ਹੋ ਰਿਹਾ ਨਾ,
ਹੂੰ,
ਉਹ ਲੋਕਾਂ ਦੇ ਹਿੱਤ ਵਾਸਤੇ ਚੇਂਜ ਨਹੀਂ ਹੋ ਰਿਹਾ।
ਓਕੇ।
ਉਹ ਹੋਰ ਹੀ ਕਿਸੇ ਤਰੀਕੇ ਵਾਸਤੇ ਚੇਂਜ ਹੋ ਰਿਹਾ।